ਤੁਸੀਂ ਲੱਖੇ ਸਿਧਾਣੇ ਦੇ ਖਿਲਾਫ ਖੜੇ ਨਜ਼ਰ ਆਉਂਦੇ, ਜਿੱਥੇ ਲੱਖਾ ਸਿਧਾਣਾ Punjab ਦੀ, ਪੰਜਾਬੀਅਤ ਦੀ ਜਾਂ ਪੰਜਾਬੀ ਬਚਾਉਣ ਦੀ ਗੱਲ ਕਰਦਾ ਹੈ, ਤੁਹਾਨੂੰ ਲੱਗਦਾ ਨਹੀਂ ਕਿ ਚੰਗੀ ਗੱਲ ਹੈ?
ਸੇ ਉਹਦੇ ਬਾਰੇ ਗੱਲ ਕਰਨ ਦਾ ਕੋਈ ਐਡਾ ਕੋਈ ਉਹ ਨਹੀਂ ਹੈਗਾ, ਉਹਨੂੰ ਤੂਲ ਦੇਣ ਵਾਲੀ ਆਪਾਂ ਨੂੰ ਉਹਨੂੰ ਕੋਈ ਲੋੜ ਨਹੀਂ ਹੈਗੀ। ਕਿ ਉਹ ਬੰਦੇ ਨੇ ਗੰਦ ਜਿਹੜਾ ਪਾਇਆ ਨਾ Punjab ਦੇ ਵਿੱਚ, ਫਿਰਕੂ ਗੰਦ ਜਿਹੜਾ ਪਾਇਆ, ਉਹ ਲੱਖਾ ਸਿਧਾਣਾ ਪਾ ਰਿਹਾ। ਮੈਂ ਤਾਂ ਉਹਨੂੰ ਸਰਕਾਰੀ ਬੰਦਾ ਕਹਿਣਾਗਾ, ਸਿਕਿਉਰਿਟੀ ਨਾਲ ਚੱਕੀ ਫਿਰਦਾ, ਸਿਕਿਉਰਿਟੀਆਂ ਲੈ ਕੇ ਸਮਾਜ ਸੇਵਾ ਨਹੀਂ ਹੁੰਦੀ।
ਫਿਰ ਤੁਹਾਨੂੰ ਨਹੀਂ ਮਿਲੀਆਂ ਸਿਕਿਉਰਟੀਆਂ, ਅਗਲੇ ਨੂੰ ਮਿਲ ਗਈ।
ਨਹੀਂ, ਸਾਨੂੰ ਸਿਕਿਉਰਿਟੀ ਦੀ ਕੀ ਲੋੜ ਆ, ਸਾਨੂੰ ਖਤਰਾ ਹੀ ਕੋਈ ਨਹੀਂ।
ਲੱਖਾ ਸਿਧਾਣਾ ਨੇ ਸਵਾਲ ਚੱਕੇ ਨੇ ਕਿ ਜੋਗਿੰਦਰ ਉਗਰਾਹਾਂ ਜੈਕਾਰਾ ਨਹੀਂ ਲਾਉਂਦੇ, ਉਹ ਕਹਿੰਦੇ ਮੈਂ ਨਹੀਂ ਲਾਉਂਦਾ। ਬੈਠੇ ਤਾਂ ਮੂਹਰੇ ਕਹਿੰਦੇ ਮਤਲਬ ਉਹੀ ਨੇ ਗਾਤਰਾ ਪਾਇਆ ਜਿਨ੍ਹਾਂ ਦੇ ਗੁਰਸਿੱਖ ਬੰਦੇ ਬੈਠੇ ਨੇ।
ਜਿਹੜੇ ਗੁਰਸਿੱਖ ਥੱਲੇ ਬੰਦੇ ਬੈਠੇ ਨੇ, ਜੇ ਉਹ ਇਹ ਗੱਲ ਕਹਿੰਦਾ, ਜਦੋਂ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ, ਫਿਰ ਲੱਖੇ ਨੂੰ ਕੀ ਪ੍ਰੋਬਲਮ ਹੈ? ਵੀ ਲੱਖਿਆ ਤੇਰੀ ਜਿਹੜੀ ਘਲਾੜੀ ਦੇ ਉੱਤੇ ਕੰਮ ਕਰਦੇ ਨੇ ਪ੍ਰਵਾਸੀ, ਤੇਰੇ ਕੀ ਲੱਗਦੇ ਨੇ ਉਹ? ਲੱਖੇ ਨੇ ਟੋਟਲੀ ਜਿੰਨਾ ਵੀ ਗੰਦ ਪਾਇਆ, ਲੱਖੇ ਨੇ ਸਿਰਫ ਰਾਜਨੀਤੀ ਜਿਹੜੀ ਇਹਨੇ ਕਰਨੀ ਹੈਗੀ ਵੀ ਮੈਂ MLA ਜਾਂ MP ਬਣ ਜਾ।
ਉਧਰੋਂ ਲੱਖਾ ਸਿਧਾਣਾ ਤੁਹਾਡੇ ਖਿਲਾਫ ਬੋਲ ਰਿਹਾ, ਤੁਸੀਂ ਲੱਖੇ ਸਿਧਾਣੇ ਖਿਲਾਫ ਬੋਲ ਰਹੇ ਹੋ, ਫਿਰ ਗੱਲ ਤਾਂ ਉੱਥੇ ਹੀ ਰਹਿ ਗਈ।
ਤਾਂ ਹਜੇ ਤਾਂ ਧਰਨਾ ਹੋਰ ਵੱਡਾ ਲੱਗੂ, ਇਹ ਤਾਂ ਵੱਡਾ ਸੰਘਰਸ਼ ਬਣਨਾ। ਸੋ ਇਹਨੂੰ ਤਾਰਪੀਡੋ ਕਰਨ ਵਾਸਤੇ ਲੱਖੇ ਸਿਧਾਣੇ ਵਰਗੇ ਇਹੋ ਜਿਹੇ ਜਿਹੜੇ ਹੋਰ ਫਿਰਕੂ ਲੋਕ ਨੇਗੇ, ਜਿਹੜੇ ਕਿ ਧਰਮ ਦਾ ਸਹਾਰਾ ਲੈ ਕੇ ਵਿੱਚ ਬੋਲਦੇ ਨੇ, ਉਹ Punjab ਨੇ ਉਹਨਾਂ ਨੂੰ ਕਦੇ ਕਬੂਲ ਨਹੀਂ ਕੀਤਾ।
ਪਰ ਬਹੁਤੀਆਂ ਵੀਡੀਓ ਪ੍ਰਦੀਪ ਜੀ ਇਸ ਤਰ੍ਹਾਂ ਦੀਆਂ ਆਈਆਂ ਜਿੱਥੇ ਡੀਸੀ ਸਾਹਿਬ ਵੀ ਖੜੇ ਨੇ ਕੋਲੇ ਤੇ ਪਿੰਡ ਦੇ ਕੋਈ ਚੌਧਰੀ ਕਹਿੰਦੇ ਨੇ ਕਿ ਰਾਸ਼ਨ ਜੀ ਉਹਨਾਂ ਨੂੰ ਨਾ ਦਿਓ ਜਿਹੜੇ ਗਰੀਬ ਨੇ ਜਾਂ ਮਜ਼ਦੂਰ ਨੇ, ਉਹਨਾਂ ਨੇ ਰਾਸ਼ਨ ਇਕੱਠਾ ਕਰ ਲਿਆ ਜੀ, ਇਹ ਸਾਡੇ 1000 ਰੁਪਏ ਦਿਹਾੜੀ ਤੇ ਨਹੀਂ ਆਉਣੇ ਬਾਅਦ।
ਹੂੰ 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 ਕਿ ਡੀਸੀ ਨੂੰ ਤਾਂ ਉਹਦੇ ਤੇ ਪਰਚਾ ਕਰਨਾ ਚਾਹੀਦਾ ਸੀ ਕਿ ਤੂੰ ਇਹ ਬੋਲ ਕੀ ਰਿਹਾ, ਕਿ ਤੇਰੀ ਸ਼ਬਦਾਵਲੀ ਹੈ ਜਿਹੜੀ ਤੂੰ ਨਸਲੀ ਵਿਤਕਰਾ ਕਰ ਰਿਹਾ ਕਿਸੇ ਬੰਦੇ ਨਾਲ। ਜੇ ਇਹੋ ਜਿਹੀਆਂ ਵੀਡੀਓਜ਼ ਆਈਆਂ ਤਾਂ ਉਹ ਲੋਕਾਂ ਦੇ ਦਿਲਾਂ ਤੇ ਕੀ ਬੀਤਦੀ ਹੋਊਗੀ? ਉਹ ਲੋਕ ਤਾਂ ਮੈਨੂੰ ਲੱਗਦਾ ਵੀ ਜਿਉਂਦੇ ਜੀ ਮਰ ਗਏ। ਜਿਹੜਾ ਇਹ ਨਸਲੀ ਵਿਤਕਰਾ ਕੁਛ ਘੜੰਮ ਚੌਧਰੀ ਜਗੀਰਦਾਰੂ ਮਾਨਸਿਕਤਾ ਦੇ ਲੋਕ ਨੇ, ਜਿਹੜੇ ਹਜੇ ਵੀ ਇਹੀ ਕਹਿੰਦੇ ਨੇ ਵੀ ਇਹ ਸਾਡੇ ਗੁਲਾਮ ਨੇ, ਇਹ ਉਹਨਾਂ ਦੀ ਮਾਨਸਿਕਤਾ ਹੈ। ਬਾਕੀ ਜਿਹੜੇ ਇਹ ਘੜੰਮ ਚੌਧਰੀ ਨੇ ਜਿਹੜੇ ਕਹਿੰਦੇ ਨੇ ਇਹਨਾਂ ਨੂੰ ਰਾਸ਼ਨ ਨਾ ਦਿਓ, ਉਹਨਾਂ ਨੂੰ ਪੁੱਛਣ ਵਾਲਾ ਹੋਵੇ ਤੁਸੀਂ ਤਾਂ ਆਪ ਹੜ੍ਹਾਂ ਦੀ ਮਾਰ ਦੇ ਵਿੱਚੋਂ ਸਾਰਾ ਦਿਨ ਹੀ ਮਤਲਬ Facebook ਤੇ ਭੰਡੀ ਪ੍ਰਚਾਰ ਕਰਨਾ ਹੈਗਾ, ਗਾਲੀ ਗਲੋਚ ਕਰਨੀ ਹੈਗੀ। ਉਹ ਕਹਿ ਰਹੇ ਨੇਗੇ ਕਿ ਪ੍ਰਵਾਸੀਆਂ ਨੂੰ ਭਜਾ ਦਿਓ। ਹੜ੍ਹਾਂ ਵਾਲੇ ਮੁੱਦੇ ਨੂੰ ਗਾਇਬ ਕਰਨਾ ਸੀ, ਇਹ ਜਾਣ ਕੇ ਮਸਲਾ ਚਲਾਇਆ ਗਿਆ।
Rozana Times Punjab ਤੁਸੀਂ ਦੇਖ ਰਹੇ ਹੋ, ਮੈਂ ਹੈਪੀ ਭਗਤਾ। Punjab ਦੇ ਬਾਰੇ ਅਕਸਰ ਅਸੀਂ ਚਰਚਾ ਕਰਦੇ ਰਹਿੰਦੇ ਹਾਂ ਤੇ Punjab ਦੇ ਵਿੱਚ ਨਿੱਤ ਕੋਈ ਨਾ ਕੋਈ ਮੁੱਦਾ ਖੜਾ ਰਹਿੰਦਾ ਹੈਗਾ, ਕੋਈ ਨਾ ਕੋਈ ਵਿਵਾਦ ਪੈ ਜਾਂਦਾ ਜਿੱਥੇ ਪੰਜਾਬੀ ਆਪਸ ਦੇ ਵਿੱਚ ਵੀ ਉਲਝਦੇ ਨਜ਼ਰ ਆਉਂਦੇ ਨੇ।
ਇੱਕ ਪਾਸੇ ਕਿਸਾਨ ਯੂਨੀਅਨ ਖੜੀ ਨਜ਼ਰ ਆਉਂਦੀ ਹੈ ਤੇ ਦੂਸਰੇ ਪਾਸੇ ਵਿਰੋਧੀ ਧਿਰ ਉਹਨਾਂ ਤੇ ਨਿਸ਼ਾਨਾ ਸੇਧਦੀ ਨਜ਼ਰ ਆਉਂਦੀ ਹੈ। ਮਸਲਾ ਪੰਜਾਬ ਦੇ ਵਿੱਚ ਉੱਠਿਆ ਹੜ੍ਹਾਂ ਦਾ, ਤੇ ਹੜ੍ਹਾਂ ਦੇ ਨਾਲ ਹੀ ਇੱਕ ਗੱਲ ਉੱਭਰ ਕੇ ਆਈ ਕਿ ਪ੍ਰਵਾਸੀਆਂ ਨੂੰ ਕੱਢ ਦਿਓ, ਪਾਣੀ ਬਾਅਦ ਚ ਕੱਢ ਲਾਂਗੇ। ਪ੍ਰਵਾਸੀਆਂ ਨੂੰ ਕੱਢਣਾ ਚਾਹੀਦਾ, ਨਹੀਂ ਕੱਢਣਾ ਚਾਹੀਦਾ, ਇਸ ਤੇ ਚਰਚਾ ਲਗਾਤਾਰ ਚੱਲ ਰਹੀ ਹੈ। ਵੱਖ-ਵੱਖ ਮੀਡੀਆ ਅਦਾਰੇ ਇਸ ਤੇ ਗੱਲਬਾਤ ਕਰ ਰਹੇ ਨੇ। ਵੱਖ-ਵੱਖ ਜਿਹੜੇ ਵਕਤਾ ਨੇ ਬੋਲਣ ਵਾਲੇ ਨੇ, ਉਹ ਕੋਈ ਕਹਿ ਰਿਹਾ ਕਿ ਕੱਢ ਦੇਣੇ ਚਾਹੀਦੇ ਆ, ਕੋਈ ਕਹਿੰਦਾ ਕਿ ਇਹਨਾਂ ਦੀ ਚੈਕਿੰਗ ਹੋਣੀ ਚਾਹੀਦੀ ਹੈ, ਇਹਨਾਂ ਦੇ ਆਧਾਰ ਕਾਰਡ ਨਹੀਂ ਬਣਨੇ ਚਾਹੀਦੇ, ਇੱਥੇ ਘਰ ਨਹੀਂ ਲੈ ਸਕਦੇ। ਇਹ ਸਾਰੀਆਂ ਗੱਲਾਂ ਨੇ। ਪਰ ਇੱਕ ਪਾਸੇ ਜਦੋਂ ਕਿਸਾਨ ਯੂਨੀਅਨ ਉਗਰਾਹਾਂ ਬਿਆਨ ਦਿੰਦੇ ਨੇ, ਬੀਕੇਯੂ ਡਕੌਂਦਾ ਬਿਆਨ ਦਿੰਦੀ ਹੈ ਕਿ ਅਸੀਂ ਪੂਰਨ ਤੌਰ ਤੇ ਪ੍ਰਵਾਸੀਆਂ ਦੇ ਹੱਕ 'ਚ ਆ, ਮਜ਼ਦੂਰਾਂ ਦੇ ਹੱਕ 'ਚ ਆ, ਇਹਨਾਂ ਨੂੰ ਇੱਥੋਂ ਨਹੀਂ ਕੱਢਣਾ ਚਾਹੀਦਾ। ਇਸ ਨੂੰ ਲੈ ਕੇ ਲੱਖਾ ਸਿਧਾਣਾ ਸਾਹਮਣੇ ਆਉਂਦੇ ਨੇ। ਲੱਖਾ ਸਿਧਾਣਾ ਕਹਿੰਦੇ ਨੇ ਕਿ ਉਗਰਾਹਾਂ ਸਾਹਿਬ ਇਹ ਬਿਆਨ ਦਿੰਦੇ ਨੇ, ਉਗਰਾਹਾਂ ਸਾਹਿਬ ਇਹ ਕਿਉਂ ਕਹਿੰਦੇ ਨੇ, ਉਗਰਾਹਾਂ ਸਾਹਿਬ ਨੇ ਇਹ ਇਲਜ਼ਾਮ ਲਗਾਏ। ਇਹ ਸਾਰੇ ਦੇ ਮਸਲੇ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਨਾਲ ਨੇ ਪ੍ਰਦੀਪ ਬੀਕੇਯੂ ਡਕੌਂਦਾ ਤੋਂ, ਗੱਲਬਾਤ ਕਰਾਂਗੇ। ਪ੍ਰਦੀਪ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਬਾਈ ਜੀ।
ਨੌਜਵਾਨਾਂ 'ਚ ਕੰਮ ਕਰਦੇ ਹੋ, ਪੰਜਾਬ ਦੇ ਨੌਜਵਾਨਾਂ 'ਚ।
ਬਿਲਕੁਲ ਜੀ, ਬਿਲਕੁਲ।
ਨਾਲ ਨਾਲ ਮੈਂ ਸੁਣਿਆ ਕਿ ਮਜ਼ਦੂਰਾਂ ਦੇ ਉੱਤੇ, ਤੁਸੀਂ ਮੋਹਾਲੀ 'ਚ ਰਹਿੰਦੇ ਹੋ, ਮੋਹਾਲੀ ਚੰਡੀਗੜ੍ਹ ਮਜ਼ਦੂਰਾਂ ਦਾ ਗੜ੍ਹ ਮੰਨਿਆ ਜਾਂਦਾ।
ਹਾਂਜੀ
ਇੱਥੇ ਉਹੋ ਜਿਹੀਆਂ ਬਸਤੀਆਂ ਨੇ ਜਿੱਥੇ ਬਹੁਤ ਸਾਰੇ ਮਜ਼ਦੂਰ ਨਿੱਕੇ ਨਿੱਕੇ ਘਰਾਂ 'ਚ, ਟੀਨ ਵਾਲੀਆਂ ਛੱਤਾਂ 'ਚ ਰਹਿੰਦੇ ਨੇ।
ਜੀ, ਹਾਂਜੀ ਬਿਲਕੁਲ, ਕੋਈ ਝੂਠ ਨਹੀਂ ਇਸ ਗੱਲ ਦੇ ਵਿੱਚ, ਸੱਚ ਹੈ।
ਹੂੰ
ਤਾਂ ਇੱਥੇ ਕੰਮ ਕਰਦਾ ਮੈਂ। ਇੱਥੇ ਜਿਵੇਂ ਹੁਣ ਤੁਸੀਂ ਸਟਾਰਟਿੰਗ ਦੇ ਵਿੱਚ, ਸ਼ੁਰੂ ਦੇ ਵਿੱਚ ਕਿਹਾ ਕਿ ਪਾਣੀ ਬਾਅਦ ਚ ਕੱਢ ਲਾਂਗੇ। ਮੈਂ ਪਿਛਲੇ ਦਿਨਾਂ ਦੇ ਵਿੱਚ ਫਿਰੋਜ਼ਪੁਰ ਗਿਆ ਕਿ ਉੱਥੇ ਸਤਲੁਜ ਦੀ ਬਹੁਤ ਵੱਡੀ ਮਾਰ ਪਈ ਲੋਕਾਂ ਦੇ ਵਿੱਚ, ਘਰਾਂ ਦੇ ਵਿੱਚ ਪਾਣੀ ਆਇਆ। ਤਾਂ ਘਰ ਇਹੋ ਜਿਹੇ ਵੀ ਸੀ ਵੀ ਜਿਨ੍ਹਾਂ ਦੇ ਵਿੱਚ 8-8 9-9 ਫੁੱਟ ਪਾਣੀ ਖੜਾ ਸੀ।
ਹੂੰ
ਉਹਦੇ ਵਿੱਚ ਹੁਣ ਸਰਕਾਰ ਹੈ ਜਿਹੜੀ, ਸਰਕਾਰ ਦਾ ਇਹਦੇ 'ਚ ਪੂਰਾ ਫੇਲੀਅਰ ਹੈ।
ਹੂੰ
ਜੇ 2019 ਦੇ ਵਿੱਚ ਵੀ ਹੜ੍ਹ ਆਉਂਦੇ ਨੇ, 2023 ਦੇ ਵਿੱਚ ਆਮ ਆਦਮੀ ਦੀ ਸਰਕਾਰ ਬਣ ਗਈ ਸੀ, ਉਦੋਂ ਵੀ ਹੜ੍ਹ ਆਉਂਦੇ ਨੇ। ਜੇ 2023 ਦੇ ਵਿੱਚ ਆ ਕੇ ਹੜ੍ਹ ਆ ਗਏ ਤਾਂ ਸਰਕਾਰ ਉਦੋਂ ਨਹੀਂ ਸੰਭਲੀ। ਗਲਤੀ ਤਾਂ ਇੱਕ ਵਾਰੀ ਕਰੇ ਤੋਂ ਬੰਦਾ ਸਮਝ ਜਾਂਦਾ ਹੁੰਦਾ, ਪਰ ਸਰਕਾਰ ਨੇ ਉਹਦੇ ਤੇ ਕੋਈ ਅਮਲ ਨਹੀਂ ਕੀਤਾ। 2025 ਦੇ ਵਿੱਚ ਫੇਰ ਹੜ੍ਹ ਆ ਗਏ ਤੇ ਲੋਕਾਂ ਦਾ ਜਿਹੜਾ ਉੱਥੇ ਘਾਣ ਹੋਇਆ ਉਹ ਦੇਖ ਕੇ ਪਤਾ ਲੱਗਦਾ ਕਿ ਮਨ ਭਰਦਾ ਉੱਥੇ ਦੇਖ ਕੇ। ਖੜੀਆਂ ਫਸਲਾਂ, ਜਿਹੜੇ ਮਜ਼ਦੂਰਾਂ ਦੇ ਘਰ ਨੇਗੇ, ਢਈਆਂ ਛੱਤਾਂ, ਉਹੀ ਟਾਇਲ ਬੱਤੇ ਵਾਲੀਆਂ ਛੱਤਾਂ, ਉਹ ਦੇਖਿਆ ਨਹੀਂ ਜਾਂਦਾ ਹੈਗਾ। ਤੇ ਜਿਹੜੀ ਗੱਲ ਹੈਗੀ ਕਿ ਹੁਣ ਸਰਕਾਰ ਨੇ ਕੋਈ ਪਹਿਲਾਂ ਤਾਂ ਉਹਨਾਂ ਦੀ ਬਾਂਹ ਨਹੀਂ ਫੜੀ। 1600 ਕਰੋੜ ਮੋਦੀ ਦੇ ਕੇ ਗਿਆ, ਭਗਵੰਤ ਮਾਨ ਕਹਿੰਦਾ ਵੀ ਮੈਂ 20,000 ਕਿੱਲੇ ਦਾ ਦੇਊਂ। ਕਿਸਾਨਾਂ ਦੇ ਤਾਂ ਇਹ ਜ਼ਖਮਾਂ ਤੇ ਲੂਣ ਹੈ, ਪਰ ਉਹਦੇ ਨਾਲ ਨਾਲ ਮਜ਼ਦੂਰਾਂ ਲਈ ਕੀ ਕੀਤਾ?
ਹੂੰ
ਹੁਣ ਪਿੰਡ ਦੇ ਵਿੱਚ ਇਕੱਲੇ ਇਹ ਤਾਂ ਹੈ ਨਹੀਂ ਕਿ ਇਕੱਲੇ ਕਿਸਾਨ ਹੀ ਰਹਿੰਦੇ ਨੇ, ਪਿੰਡ ਦੇ ਵਿੱਚ ਮਜ਼ਦੂਰ ਵੀ ਹੁੰਦੇ ਨੇ, ਪਿੰਡ ਦੇ ਵਿੱਚ ਛੋਟੇ ਦੁਕਾਨਦਾਰ ਵੀ ਹੁੰਦੇ ਨੇ, ਦਰਜੀ ਵੀ ਹੁੰਦੇ ਨੇ, ਤਰਖਾਣ ਵੀ ਹੁੰਦੇ ਨੇ, ਸਾਰੇ ਵਰਗ ਨੇ, ਸਾਰੇ ਮਿਹਨਤਕਸ਼ ਲੋਕ ਰਹਿੰਦੇ ਨੇ। ਤੁਸੀਂ ਉਹਨਾਂ ਲਈ ਕੀ ਕੀਤਾ? ਇੱਥੇ ਆ ਕੇ ਸਰਕਾਰ ਦਾ ਪੂਰਾ ਫੇਲੀਅਰ ਹੈ।
ਜਿੰਨੇ NGO ਸੀਗੇ, ਜਿੰਨੀਆਂ ਸਰਕਾਰ ਦੀਆਂ ਚਲਾਈਆਂ ਹੋਈਆਂ ਮੁਹਿੰਮਾਂ ਸੀ ਛੋਟੀਆਂ-ਮੋਟੀਆਂ ਜਿਹੜੀਆਂ ਕਿ ਫੇਲ ਸੀਗੀਆਂ, ਉਹਦੇ ਵਿੱਚ ਲੋਕਾਂ ਦੀ ਤਾਂ ਜਿਹੜੀ ਸੇਵਾ ਭਾਵਨਾ ਹੋਈ ਗਈ ਉਹ ਤਾਂ ਵੱਖਰੀ ਹੈ, ਪਰ ਉਹਦੇ ਸਾਰਿਆਂ ਦੇ ਵਿੱਚ ਉਹਨੇ ਸਾਰੇ ਕੁਛ ਨੇ ਇੱਕ ਮੁੱਦਾ ਜਿਹੜਾ ਕਿ ਲੁਕੋ ਕੇ ਰੱਖਿਆ, ਉਹ ਇਹ ਸੀ ਕਿ ਹੜ੍ਹ ਆਏ ਕਿਉਂ।
ਹੂੰ
ਵੱਡਾ ਮਸਲਾ ਸੀ। ਗੱਲ ਤਾਂ ਪੜਚੋਲ ਤਾਂ ਇਸ ਗੱਲ ਦੀ ਕਰਨੀ ਚਾਹੀਦੀ ਸੀ ਕਿ ਹੜ੍ਹ ਆਏ ਹੀ ਕਿਉਂ। ਜਿੰਨੇ ਸਮਾਜ ਸੇਵੀ ਸੀ ਉਹਨਾਂ ਨੂੰ ਇਸ ਚੀਜ਼ ਤੇ ਬੋਲਣਾ ਚਾਹੀਦਾ ਸੀ, ਜਿੰਨੇ ਬੁੱਧੀਜੀਵੀ ਸੀ ਉਹਨਾਂ ਨੂੰ ਬੋਲਣਾ ਚਾਹੀਦਾ ਸੀ ਹੜ੍ਹ ਦੇ ਕਾਰਨ ਕੀ ਨੇਗੇ, ਸਰਕਾਰ ਦਾ ਕੀ ਫੇਲੀਅਰ ਹੈ, ਮੌਸਮ ਵਿਭਾਗ ਦਾ ਕੀ ਫੇਲੀਅਰ ਹੈ, ਡੈਮਾਂ ਵਾਲਿਆਂ ਦਾ ਕੀ ਫੇਲੀਅਰ ਹੈ। ਪਰ ਇਹ ਸਾਰੇ ਕਾਸੇ ਦੇ ਵਿੱਚ ਸਰਕਾਰ ਦਾ ਪੂਰਾ ਫੇਲੀਅਰ ਹੈ।
ਜੀ, ਜਿਵੇਂ ਤੁਸੀਂ ਮਤਲਬ ਕਿਸਾਨ ਯੂਨੀਅਨ ਨੇ ਐਲਾਨ ਕਰ ਦਿੱਤਾ, ਉਗਰਾਹਾਂ ਨੇ ਵੀ, ਡਕੌਂਦਾ ਨੇ ਵੀ ਕਿ ਅਸੀਂ ਮਜ਼ਦੂਰਾਂ ਨੂੰ ਪਹਿਲ ਦੇਵਾਂਗੇ, ਵੀ ਮਜ਼ਦੂਰਾਂ ਲਈ ਪਹਿਲ ਹੋਏਗੀ, ਉਸ ਤੋਂ ਬਾਅਦ ਜਿਵੇਂ ਜਿਵੇਂ ਲੋੜ ਹੋਊਗੀ।
ਹਾਂ ਹਾਂ,
ਤੁਸੀਂ ਗਏ ਵੀ, ਕੌਲੀਆਂ, ਬਾਟੀਆਂ, ਪਲੇਟਾਂ, ਚਮਚੇ ਲੈ ਕੇ ਗਏ, ਪਰ ਵਿੱਚ ਤੁਸੀਂ ਪੈਂਫਲੇਟ ਪਾ ਕੇ ਲੈ ਕੇ ਗਏ ਕਿ ਇਹ ਅਸੀਂ ਇਸ ਨਾਲ ਕੁਝ ਨਹੀਂ ਪੂਰਾ ਕਰ ਸਕਦੇ ਤੁਹਾਡਾ ਘਰ, ਨਾ ਰਾਸ਼ਨ ਨਾ ਪੂਰਾ ਕਰ ਸਕਦੇ ਹਾਂ, ਆਪਾਂ ਨੂੰ ਖੜਨਾ ਪੈਣਾ, ਲੜਨਾ ਪੈਣਾ ਹੈਗਾ।
ਹੂੰ, ਬਿਲਕੁਲ ਬਿਲਕੁਲ ਬਿਲਕੁਲ
ਪਰ ਦੂਜੇ ਥਾਂ ਤੇ ਜਦੋਂ NGO ਜਾਂਦੀਆਂ ਨੇ, ਉਹ ਸਿੱਧਾ ਰਾਸ਼ਨ ਲੈ ਕੇ ਜਾਂਦੀਆਂ ਨੇ, ਰਾਸ਼ਨ ਪਹੁੰਚਦਾ ਕਰਦੀਆਂ ਨੇ। ਲੋਕਾਂ ਨਾਲ ਇਹ ਸਵਾਲ ਜਵਾਬ ਕਰਨ ਦੀ ਬਜਾਏ ਕਿ ਫੇਲੀਅਰ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਫੇਲ ਕਿੱਥੇ ਰਹੀ ਸਰਕਾਰ, ਕਿੱਥੇ ਡੈਮ ਵਾਲੇ ਰਹੇ, ਕਿੱਥੇ ਜਿਹੜਾ ਆਪਾਂ ਕਹਿੰਦੇ ਹਾਂ ਕਿ ਮੌਸਮ ਵਿਭਾਗ ਕਿੱਥੇ ਫੇਲ ਰਿਹਾ।
ਬਿਲਕੁਲ ਬਿਲਕੁਲ। ਇਹ ਗੱਲ ਜਿਵੇਂ ਹੁਣ ਅਸੀਂ ਦੇਖੋ, ਭਾਂਡੇ ਰਾਸ਼ਨ ਦੇ ਦੇਣਾ ਇਹ ਪੱਕੇ ਹੱਲ ਨਹੀਂ ਹੈਗੇ। ਇਹ ਤਾਂ ਇੱਕ ਵਕਤੀ ਤੌਰ ਤੇ ਆਪਾਂ ਉਹਨਾਂ ਦੀ ਲੋੜ ਪੂਰੀ ਕਰ ਸਕਦੇ ਹਾਂਗੇ ਕਿ ਨੁਕਸਾਨ ਹੋ ਗਿਆ ਵੀ ਭਾਂਡੇ ਵੀ ਰੁੜ ਗਏ ਜਦੋਂ ਪਾਣੀ 7-7 ਫੁੱਟ ਚੜ ਗਿਆ ਤਾਂ ਕਿੱਥੇ ਉਹਨਾਂ ਨੂੰ ਕੀ ਕੁਛ ਥਿਆਊਗਾ।
ਹੂੰ ਜੀ
ਇਹ ਤਾਂ ਠੀਕ ਹੈ ਕਿ ਆਪਾਂ ਉਸ ਤਰ੍ਹਾਂ ਦੀ ਇੱਕ ਸੇਵਾ ਕਰਕੇ ਅਸੀਂ ਤਾਂ ਨਾਲ ਇਹ ਮੈਸੇਜ ਦੇਣਾ ਚਾਹੁੰਦੇ ਸੀ ਕਿ ਲੋਕੋ ਉੱਠਣਾ ਪੈਣਾ, ਇਹ ਕਿਸੇ ਤਰ੍ਹਾਂ ਦੀ ਕ੍ਰਾਂਤੀ ਜੇ ਲਿਆਉਣੀ ਆ ਤਾਂ ਘਰੋਂ ਬਾਹਰ ਨਿਕਲਣਾ ਪੈਣਾ।
ਹੂੰ
ਤਾਂ ਮੈਂ ਉੱਥੇ ਬਜ਼ੁਰਗ ਔਰਤਾਂ ਨੂੰ ਵੀ ਕਿਹਾ ਕਿ ਬੇਬੇ ਇਹਨਾਂ ਨੂੰ ਭੇਜਿਆ ਕਰੋ, ਇਹ ਧਰਨੇ ਮੁਜ਼ਾਹਰੇ ਤੁਹਾਡੇ ਲਈ ਲੱਗਣੇ ਨੇ। ਹੁਣ ਇੱਕ ਰੌਲਾ ਇਹ ਵੀ ਹੈ ਕਿ ਇੱਕ ਕੱਚੀ ਜ਼ਮੀਨ ਹੈ, ਇੱਕ ਪੱਕੀ ਜ਼ਮੀਨ ਹੈ।
ਹੂੰ
ਪੱਕੀ ਜ਼ਮੀਨ ਤਾਂ ਉਹ ਹੈ ਵੀ ਜਿਹੜੀ ਆਪਣੇ ਨਾਮ ਤੇ ਚੜੀ ਹੋਈ ਹੈ, ਕੱਚੀ ਜ਼ਮੀਨ ਉਹ ਹੈ, ਇਹ 18,000 ਏਕੜ ਤੋਂ ਵੱਧ ਹੈ ਜਿਹੜੀ ਉੱਥੇ ਲੋਕਾਂ ਕੋਲੇ ਹੈ, ਉਹ ਉਹਨਾਂ ਦੇ ਨਾਂ ਤੇ ਨਹੀਂ ਹੈਗੀ। ਉਹ ਕਦੋਂ ਵੀ ਰੋਕ ਸਕਦੀ ਹੈ ਸਰਕਾਰ, ਕੱਲ ਨੂੰ ਚਾਰ ਆਪਦੇ ਗੁੰਡੇ ਭੇਜ ਕੇ ਸਰਕਾਰ ਰੋਕ ਸਕਦੀ ਹੈ। ਤਾਂ ਅਸੀਂ ਉਹਨਾਂ ਨੂੰ ਇਹ ਕਿਹਾ ਕਿ ਇਹ ਤੁਹਾਨੂੰ ਉੱਠਣਾ ਪੈਣਾ, ਘਰੋਂ ਬਾਹਰ ਨਿਕਲਣਾ ਪੈਣਾਗਾ, ਕਿਸੇ ਵੀ ਤੁਸੀਂ ਜੰਗ ਨੂੰ ਜਿੱਤਣਾ ਹੈਗਾ ਸੰਘਰਸ਼ ਉਹਦੇ ਲਈ ਪਹਿਲ ਦੇ ਆਧਾਰ ਤੇ ਕਰਨਾ ਪਊਗਾ। ਇਹ ਭਾਂਡੇ, ਇਹ ਰਾਸ਼ਨ, ਤੁਸੀਂ ਇਹ ਕਿਉਂ ਸੋਚਦੇ ਹੋ ਕਿ ਕੋਈ ਬੰਦਾ ਆਊਗਾ ਸਾਨੂੰ ਰਾਸ਼ਨ ਪਾਣੀ ਦੇ ਜਾਊਗਾ ਤੇ ਸਾਡਾ ਘਰ ਪੂਰਾ ਹੋ ਜਾਊਗਾ? ਪਰ ਇਹ ਨਹੀਂ, ਇਹ ਅੱਧੀ ਗੱਲ ਹੈ। ਇਹ ਪੂਰਾ ਸੱਚ ਇਹ ਹੈ, ਜਿੰਨਾ ਚਿਰ ਆਪਾਂ ਸੰਘਰਸ਼ ਦੇ ਰਾਹ ਨਹੀਂ ਪੈਂਦੇ, ਇਹ ਕੱਚੇ ਹੱਲ, ਹੜ੍ਹ 25 ਚ ਆ ਗਿਆ, ਫਿਰ 27 ਚ ਆ ਜੂ, ਫਿਰ 26 ਚ ਆ ਜੂ, ਇਹ ਆਉਂਦੇ ਰਹਿਣੇ ਨੇ, ਲੋਕ ਉੱਜੜਦੇ ਰਹਿਣੇ ਨੇ, ਜੁੱਲੀਆਂ ਗੋਲ ਹੁੰਦੀਆਂ ਰਹਿਣੀਆਂ ਨੇ।
ਜਿਵੇਂ ਤੁਸੀਂ ਕਿਹਾ ਕਿ ਵੀ ਮਜ਼ਦੂਰਾਂ ਲਈ ਪਹਿਲ, ਪਰ ਬਹੁਤੀਆਂ ਵੀਡੀਓ ਪ੍ਰਦੀਪ ਜੀ ਇਸ ਤਰ੍ਹਾਂ ਦੀਆਂ ਆਈਆਂ ਜਿੱਥੇ ਡੀਸੀ ਸਾਹਿਬ ਵੀ ਖੜੇ ਨੇ ਕੋਲੇ ਤੇ ਪਿੰਡ ਦੇ ਕੋਈ ਚੌਧਰੀ ਕਹਿੰਦੇ ਨੇ ਕਿ ਰਾਸ਼ਨ ਜੀ ਉਹਨਾਂ ਨੂੰ ਨਾ ਦਿਓ ਜਿਹੜੇ ਗਰੀਬ ਨੇ ਜਾਂ ਮਜ਼ਦੂਰ ਨੇ, ਉਹਨਾਂ ਨੇ ਰਾਸ਼ਨ ਇਕੱਠਾ ਕਰ ਲਿਆ ਜੀ, ਇਹ ਸਾਡੇ 1000 ਰੁਪਏ ਦਿਹਾੜੀ ਤੇ ਨਹੀਂ ਆਉਣੇ, ਬਾਅਦ ਚ ਦਿਹਾੜੀਆਂ ਨਹੀਂ ਲਾਉਣੀਆਂ ਸਾਡੇ ਨਾਲ।
ਹੂੰ ਨਹੀਂ, ਪਹਿਲੀ ਗੱਲ ਬਿਲਕੁਲ ਠੀਕ ਹੈ ਇਹ ਗੱਲ ਤੁਸੀਂ ਜਿਹੜੀ ਕਹੀ ਹੈ ਕਿ ਡੀਸੀ ਨੂੰ ਤਾਂ ਉਹਦੇ ਤੇ ਪਰਚਾ ਕਰਨਾ ਚਾਹੀਦਾ ਸੀ ਕਿ ਤੂੰ ਇਹ ਬੋਲ ਕੀ ਰਿਹਾ ਕਿ ਤੇਰੀ ਸ਼ਬਦਾਵਲੀ ਹੈ ਜਿਹੜੀ, ਤੂੰ ਨਸਲੀ ਵਿਤਕਰਾ ਕਰ ਰਿਹਾ ਕਿਸੇ ਬੰਦੇ ਨਾਲ।
ਹੂੰ
ਮੈਂ ਜਦੋਂ ਭਾਂਡਿਆਂ ਦੀ ਕਿੱਟ ਫੜਾਈ ਤਾਂ ਔਰਤ ਸੀਗੀ, ਉਹ ਔਰਤ ਦੇ ਮੈਨੂੰ ਆਪਦਾ ਪਹਿਲਾਂ ਆਧਾਰ ਕਾਰਡ ਫੜਾਇਆ। ਮੈਂ ਕਿਹਾ ਜੀ ਇਹ ਕਿਉਂ? ਕਹਿੰਦੇ ਵੀ ਤੁਸੀਂ ਦੇਖ ਲਓ ਜੀ, ਅਸੀਂ ਇਸੇ ਪਿੰਡ ਦੇ ਹਾਂ। ਮੈਨੂੰ ਬਹੁਤ ਇਹ ਲੱਗਿਆ ਕਿ ਇਹਨਾਂ ਲੋਕਾਂ ਨੂੰ ਆਪਦਾ ਸਬੂਤ ਦੇਣੇ ਪੈ ਰਹੇ ਨੇ ਕਿ ਅਸੀਂ ਇਸ ਪਿੰਡ ਦੇ ਹਾਂ। ਜੇ ਇਹੋ ਜਿਹੀਆਂ ਵੀਡੀਓਜ਼ ਆਈਆਂ ਤਾਂ ਉਹ ਲੋਕਾਂ ਦੇ ਦਿਲਾਂ ਤੇ ਕੀ ਬੀਤਦੀ ਹੋਊਗੀ?
ਹੂੰ
ਉਹ ਲੋਕ ਤਾਂ ਮੈਨੂੰ ਲੱਗਦਾ ਵੀ ਜਿਉਂਦੇ ਜੀ ਮਰ ਗਏ। ਪਹਿਲੀ ਗੱਲ ਤਾਂ ਜਦੋਂ ਕਿਸੇ ਤੋਂ ਆਪਾਂ ਕੋਈ ਚੀਜ਼ ਮੰਗਦੇ ਆਂਗੇ, ਮਾਰ ਕੇ ਅੰਦਰੋਂ ਮੰਗਣਾ ਪੈਂਦਾ। ਤੇ ਦੂਜੀ ਗੱਲ, ਚਲੋ ਉਹਨਾਂ ਤੇ ਮੁਸੀਬਤ ਸੀ, ਉਹ ਆ ਗਏ, ਆਪਾਂ ਉਹਨਾਂ ਨੂੰ ਦੇਤਾ, ਆਪਾਂ ਉਹਨਾਂ ਲਈ ਹੀ ਲੈ ਕੇ ਗਏ ਸੀ।
ਹੂੰ
ਪਰ ਜਿਹੜਾ ਇਹ ਨਸਲੀ ਵਿਤਕਰਾ ਕੁਛ ਘੜੰਮ ਚੌਧਰੀ ਜਗੀਰਦਾਰੂ ਮਾਨਸਿਕਤਾ ਦੇ ਲੋਕ ਨੇ, ਜਿਹੜੇ ਹਜੇ ਵੀ ਇਹੀ ਕਹਿੰਦੇ ਨੇ ਵੀ ਇਹ ਸਾਡੇ ਗੁਲਾਮ ਨੇ, ਇਹ ਉਹਨਾਂ ਦੀ ਮਾਨਸਿਕਤਾ ਹੈਗੀ।
ਨਹੀਂ, ਰਾਸ਼ਨ ਲੋਕਾਂ ਨੇ ਇਕੱਠਾ ਵੀ ਕੀਤਾ ਪ੍ਰਦੀਪ ਜੀ, ਜਿੱਥੇ ਰਾਸ਼ਨ ਸੜਕਾਂ ਤੇ ਵੰਡਿਆ ਗਿਆ, ਉਹ NGO ਨੇ ਵੰਡਿਆ ਜਾਂ ਆਮ ਲੋਕ ਲੈ ਕੇ ਗਏ, ਲੋਕ ਸੜਕਾਂ ਤੇ ਖੜੇ ਜਿਹੜੇ ਉਹ ਲੈ ਗਏ, ਪਰ ਜਿਹੜੇ ਪਾਣੀ ਦੇ ਅੰਦਰ ਬੈਠੇ ਸੀ, ਜਿਹੜੇ ਬਹੁਤ ਡੂੰਘੇ ਬੈਠੇ ਸੀ ਲੋਕ, ਉਹਨਾਂ ਤੱਕ ਤਾਂ ਰਾਸ਼ਨ ਪਹੁੰਚਿਆ ਨਹੀਂ, ਕਿਸ਼ਤੀਆਂ ਤਾਂ ਹੈ ਹੀ ਨਹੀਂ ਸੀ।
ਬਿਲਕੁਲ ਬਿਲਕੁਲ, ਮੈਂ ਤੁਹਾਨੂੰ ਉਹੀ ਦੱਸ ਰਿਹਾ ਕਿ ਪਿੰਡਾਂ ਦੇ ਨਾਮ ਥੋੜ੍ਹੇ ਜਿਹੇ ਅਜੀਬ ਨੇ ਮੇਰੇ, ਉਹ ਉਵੇਂ ਯਾਦ ਵੀ ਨਹੀਂ ਹੈਗੇ ਕਿ ਫਿਰੋਜ਼ਪੁਰ ਦੇ ਵਿੱਚ ਸੀ ਟੇਂਡੀ ਗੱਟੀ, ਟੇਂਡੀ ਗੱਟੀ ਤੇ ਗੱਟੀ ਰਾਜੋਕੀ, ਇਦਾਂ ਦੇ ਹੋਰ ਪਿੰਡ ਵੀ ਸੀਗੇ।
ਹੂੰ ਹੂੰ
ਉਹ ਦਰਿਆ ਦੇ ਬਿਲਕੁਲ ਵਿੱਚ ਬੈਠੇ ਨੇ, ਇਹ ਨਹੀਂ ਹੈਗਾ ਕਿ ਦਰਿਆ ਤੋਂ ਦੂਰ ਬੈਠੇ ਨੇ, ਦਰਿਆ ਦੇ ਬਿਲਕੁਲ ਵਿੱਚ ਬੈਠੇ ਨੇ।
ਹੂੰ
ਜੇ ਪਾਣੀ ਸਵੇਰੇ ਆ ਗਿਆ ਉਹ ਫੇਰ ਡੁੱਬਣਗੇ।
ਹੂੰ
ਰਾਸ਼ਨ ਤਾਂ ਬਹੁਤ ਦੂਰ ਦੀ ਗੱਲ ਆ, ਅਸੀਂ ਵੀ ਕਿਵੇਂ ਜਾ ਸਕੇ? ਅਸੀਂ ਉਹਨਾਂ ਲੋਕਾਂ ਤੱਕ ਪਹੁੰਚ ਕੀਤੀ ਕਿ ਜਿਹੜੇ ਬੰਦਿਆਂ ਤੱਕ ਰਾਸ਼ਨ ਹੀ ਨਹੀਂ ਪਹੁੰਚਿਆ, ਉਹ ਬੰਦਿਆਂ ਤੱਕ ਰਾਸ਼ਨ ਕਿਵੇਂ ਪਹੁੰਚਿਆ? ਕਿ ਜਿਵੇਂ ਕਿਤੇ ਕਿਸ਼ਤੀ ਮਿਲ ਗਈ ਉਵੇਂ ਰਾਸ਼ਨ ਲੈ ਕੇ ਆਏ ਨੇ, ਨਹੀਂ ਉਹਨਾਂ ਕੋਲੇ ਪੂਰਾ ਰਾਸ਼ਨ ਵੀ ਨਹੀਂ ਪਹੁੰਚਿਆ। ਬਾਕੀ ਜਿਹੜੇ ਇਹ ਘੜੰਮ ਚੌਧਰੀ ਨੇ, ਜਿਹੜੇ ਕਹਿੰਦੇ ਨੇ ਇਹਨਾਂ ਨੂੰ ਰਾਸ਼ਨ ਨਾ ਦਿਓ, ਉਹਨਾਂ ਨੂੰ ਪੁੱਛਣ ਵਾਲਾ ਹੋਵੇ, ਤੁਸੀਂ ਤਾਂ ਆਪ ਹੜ੍ਹਾਂ ਦੀ ਮਾਰ ਦੇ ਵਿੱਚੋਂ, ਤੁਸੀਂ ਇਹ ਪੱਲਿਓਂ ਥੋੜੀ ਲੈ ਕੇ ਆਏ ਹੋ।
ਹੂੰ
ਇਹ ਤਾਂ ਮਾਲਵੇ ਦੇ ਵਿੱਚੋਂ ਲੋਕ ਉੱਠ ਕੇ ਗਏ, ਆਪ ਮੁਹਾਰੇ ਯੂਪੀ ਦੇ ਵਿੱਚੋਂ ਆਏ, ਬਿਹਾਰ ਦੇ ਵਿੱਚੋਂ ਆਏ, ਰਾਜਸਥਾਨ ਦੇ ਵਿੱਚੋਂ ਆਏ, ਲਖਨਊ ਦੇ ਵਿੱਚੋਂ ਆਏ। ਜੇ ਉਹ ਰਾਸ਼ਨ ਲੈ ਕੇ ਆਏ ਨੇ ਤਾਂ ਹੀ ਤੁਹਾਡੇ ਤੱਕ ਪਹੁੰਚੇ।
ਹੂੰ
ਹੁਣ ਇਹਦੇ ਵਿੱਚ ਇੱਕ ਜਿਹੜਾ ਨਸਲੀ ਵਿਤਕਰਾ ਹੋਰ ਜਿਹੜਾ ਖੜਾ ਹੋ ਗਿਆ, ਯੂਪੀ ਦੇ ਤਾਂ ਬੰਦੇ ਆ ਰਹੇ ਨੇ ਕਿ ਰਾਸ਼ਨ ਦੀਆਂ 9-9 ਟਰੱਕ ਲੈ ਕੇ, ਕੰਟੇਨਰ ਲੈ ਕੇ, ਤੇ ਆਪਣੇ ਇੱਥੇ ਕੁਝ ਚੌਧਰੀ ਜਿਹੜੇ ਬਣੇ ਪਏ ਨੇਗੇ, ਫਿਰਕੂ ਬਣੇ ਬੈਠੇ ਨੇਗੇ, ਲੰਬੜਦਾਰ ਬਣੇ ਬੈਠੇ ਨੇ ਪੰਜਾਬ ਦੇ, ਜਿਨ੍ਹਾਂ ਨੇ ਸਾਰਾ ਦਿਨ ਹੀ ਮਤਲਬ Facebook ਤੇ ਭੰਡੀ ਪ੍ਰਚਾਰ ਕਰਨਾ ਹੈਗਾ, ਗਾਲੀ ਗਲੋਚ ਕਰਨੀ ਹੈਗੀ।
ਟਰੱਕ ਲੈ ਕੇ। ਹੂੰ
ਉਹ ਕਹਿ ਰਹੇ ਨੇਗੇ ਕਿ ਪ੍ਰਵਾਸੀਆਂ ਨੂੰ ਭਜਾ ਦਿਓ।
ਹੂੰ
ਉਹ ਪ੍ਰਵਾਸੀ ਲੋਕ ਹੀ ਸੀ ਜਿਨ੍ਹਾਂ ਨੂੰ ਪੰਜਾਬੀਆਂ ਦਾ ਦਰਦ ਆਇਆ ਕਿ ਸਾਡੇ ਭਰਾ ਨੇ
ਬਿਲਕੁਲ, ਮੈਂ ਇੱਕ ਰਿਪੋਰਟ ਦੇਖ ਰਿਹਾ ਸੀ ਕਿਸੇ ਪੱਤਰਕਾਰ ਵੀਰ ਦੀ, ਉਹ ਕਹਿੰਦਾ ਕਿ ਮਤਲਬ ਚਾਂਦੀ ਦੇ ਜਿਹੜੇ ਸੀਗੇ ਗਹਿਣੇ ਜਾਂ ਸੋਨਾ, ਉਹ ਵੀ ਬੀਬੀਆਂ ਨੇ ਉੱਥੋਂ ਭੇਜਿਆ।
ਜੀ, ਉਹ ਬੀਬੀਆਂ ਨੇ ਲਾ ਕੇ ਦਿੱਤਾ। ਹੁਣ ਮੈਂ ਤੁਹਾਨੂੰ ਹੋਰ ਦੱਸਦਾ, ਯੂਪੀ ਦੇ ਵਿੱਚ ਸ਼ਾਮਲੀ ਜ਼ਿਲ੍ਹਾ ਹੈ, ਉਹਦੇ ਵਿੱਚੋਂ ਲੋਕ ਆਏ ਪ੍ਰਵਾਸੀ, ਉਹ 1000 ਤੋਂ ਪਲੱਸ ਮੱਛਰਦਾਨੀਆਂ ਲੈ ਕੇ ਆਏ।
ਹਾਂ ਹੂੰ
ਸੈਨੀਟਰੀ ਪੈਡਸ ਔਰਤਾਂ ਲਈ ਲੈ ਕੇ ਆਏ, ਡਾਇਪਰ ਬੱਚਿਆਂ ਲਈ ਲੈ ਕੇ ਆਏ, ਉਹ ਦੇ ਕੇ ਆਏ ਨਾ ਫਾਜ਼ਿਲਕਾ ਉੱਥੇ ਲੋਕਾਂ ਲਈ।
ਹੂੰ ਹੂੰ
ਉਹ ਕਿੱਥੋਂ ਸੀ? ਉਹ ਯੂਪੀ ਤੋਂ ਹੀ ਆਏ ਸੀਗੇ, ਕੋਈ ਬਾਹਰੋਂ ਤਾਂ ਆਏ ਨਹੀਂ ਸੀਗੇ।
ਹੂੰ
ਫਿਰ ਹੁਣ ਅੱਜ ਫੇਰ ਉਹ ਦੋ ਕੰਟੇਨਰ ਲੈ ਕੇ ਸ਼ਾਮਲੀ ਕਲਾਂ ਤੋਂ ਫੇਰ ਚੱਲੇ ਨੇਗੇ ਫਾਜ਼ਿਲਕਾ ਨੂੰ।
ਜੀ
ਉੱਥੇ ਉਹ ਦਵਾਈਆਂ ਲੈ ਕੇ ਚੱਲੇ ਨੇ, ਕੁਛ ਨਗਦੀ ਲੈ ਕੇ ਚੱਲੇ ਨੇ, ਕੁਛ ਜਿਹੜੀਆਂ ਕਿ ਉਹ ਕਹਿੰਦੇ ਸੀਗੇ ਕਿ ਔਰਤਾਂ ਲਈ, ਮਰਦਾਂ ਲਈ ਅੰਡਰਗਾਰਮੈਂਟਸ ਨਹੀਂ ਹੈਗੇ, ਉਹ ਸਾਰਾ ਕੁਝ ਲੈ ਕੇ ਚੱਲੇ ਨੇ।
ਹੂੰ
ਤੁਸੀਂ ਪੰਜਾਬ ਦੇ ਵਿੱਚ ਜਿਹੜਾ ਨਸਲੀ ਵਿਤਕਰਾ, ਤੁਸੀਂ ਹਰ ਵਾਰ ਦੀ ਤਰ੍ਹਾਂ ਤੁਸੀਂ ਕਹਿ ਦਿੰਦੇ ਹੋਗੇ ਕਿ ਭਈਏ ਭਜਾਓ ਜੀ, ਭਈਏ ਭਜਾਓ ਜੀ।
ਨਹੀਂ, ਇਹ ਜਾਣਬੁੱਝ ਕੇ ਕ੍ਰੀਏਟ ਕੀਤੀ ਹੋਈ ਗੱਲ ਹੈ।
ਬਿਲਕੁਲ ਜਾਣਬੁੱਝ ਕੇ ਆ,
ਜਿੱਥੇ ਇੱਕ ਪਾਸੇ ਹੜ੍ਹ ਦੀ ਸਥਿਤੀ ਤੇ ਗੱਲ ਕਰਨੀ ਬਣਦੀ ਸੀ ਕਿ ਕਿਹਦਾ ਕਸੂਰ ਹੈ, ਇਹ ਚਰਚਾ ਹੋਣੀ ਚਾਹੀਦੀ ਸੀ ਪੰਜਾਬ 'ਚ, ਪਰ ਪੈਰਲਲ ਆਹ ਗੱਲ ਆ ਗਈ ਸਾਹਮਣੇ ਕਿ ਸਾਰਾ ਧਿਆਨ ਹੀ ਉੱਧਰ ਚਲਾ ਗਿਆ ਲੋਕਾਂ ਦਾ।
ਬਿਲਕੁਲ। ਮੈਂ ਸਟਾਰਟਿੰਗ ਤੇ ਹੀ ਤੁਹਾਨੂੰ ਕਿਹਾ ਸੀਗਾ ਕਿ ਗੱਲ ਤਾਂ ਹੜ੍ਹਾਂ ਦਾ ਮੁੱਦਾ ਵੱਡਾ ਸੀ। ਹੜ੍ਹ ਨੇ ਜਿਹੜੇ ਇਹ ਸਰਕਾਰ ਦੇ ਗਲੇ ਦੀ ਹੱਡੀ ਬਣ ਚੁੱਕੇ ਨੇ, ਦੋਨੇ ਸਰਕਾਰਾਂ ਦੇ, ਕਿਉਂਕਿ ਸੈਂਟਰ ਸਰਕਾਰ ਨੇ ਤਾਂ ਕੋਈ ਸਾਰ ਨਹੀਂ ਲਈ।
ਹੂੰ
ਅਫਗਾਨਿਸਤਾਨ ਨੂੰ ਉਹਨਾਂ ਨੇ ਕੰਟੇਨਰ ਭਰ ਕੇ ਭੇਜਤੇ, ਨਗਦ ਵੀ ਭੇਜਤਾ, ਉਹਨਾਂ ਨੂੰ ਪੈਸੇ ਵੀ ਭੇਜਤੇ, ਪਰ ਜਿਹੜੇ ਕਿ ਪੰਜਾਬ ਦੇ ਲੋਕ, ਉਹਦੇ ਆਪਦੇ ਸੂਬੇ ਦੇ ਲੋਕ, ਆਪਦੇ ਦੇਸ਼ ਦੇ ਲੋਕ ਉਦੋਂ ਰੁੜ ਪੁੜ ਰਹੇ ਸੀ, ਉਹਨਾਂ ਦੀ ਪ੍ਰਧਾਨ ਮੰਤਰੀ ਨੇ ਕੋਈ ਸਾਰ ਨਹੀਂ ਲਈ। ਫਿਰ ਭਗਵੰਤ ਮਾਨ ਦੇ ਇਹ ਗਲੇ ਦੀ ਹੱਡੀ ਬਣਿਆ ਪਿਆ। ਇਹਦੇ ਤੇ ਹੜ੍ਹ ਪੀੜਤਾਂ ਦਾ ਜਿਹੜਾ ਮਸਲਾ, ਇਹਦੇ ਤੋਂ ਧਿਆਨ ਭਟਕਾਉਣ ਲਈ ਪ੍ਰਵਾਸੀਆਂ ਵਾਲਾ ਮਸਲਾ ਜਾਣ ਬੁੱਝ ਕੇ ਵਿੱਚ ਲੈ ਕੇ ਆਏ ਨੇ ਕਿ ਹੁਣ ਮੈਨੂੰ ਐਂ ਦੱਸੋ, ਹੁਣ ਉੱਥੇ ਕਿਹੜੀ NGO ਹੈ, ਕਿਹੜੇ ਲੋਕ ਨੇਗੇ ਜਿਹੜੇ ਉਹਨਾਂ ਦੀ ਗੱਲ ਕਰ ਰਹੇ ਨੇ?
ਨਹੀਂ, ਭਗਵੰਤ ਮਾਨ ਨਹੀਂ, ਮੁੱਖ ਮੰਤਰੀ ਤਾਂ ਗੱਲ ਵੀ ਕਰਦੇ ਰਹੇ ਨੇ ਫੋਨ ਤੇ ਵੀ ਵਧੀਆ ਕੰਮ ਕਰ ਰਹੇ ਹੋ। ਮੁੱਖ ਮੰਤਰੀ ਨੇ ਕਿਹਾ ਕਿ ਰੰਗਲਾ ਪੰਜਾਬ ਫੰਡ ਜਮ੍ਹਾਂ ਕਰਾਓ ਜੀ, ਵੱਡੇ ਵੱਡੇ ਪੋਸਟਰ ਆ ਗਏ ਨੇ ਅਖਬਾਰਾਂ 'ਚ।
ਨਹੀਂ, ਉਦੋਂ ਤਾਂ ਜਦੋਂ ਇਹ ਸਟਾਰਟਿੰਗ ਤੇ ਸਰਕਾਰ ਲੈ ਕੇ ਆਏ ਨੇ ਤਾਂ ਕਹਿੰਦੇ ਸੀ ਕਿ ਫੰਡ ਬਹੁਤ ਪਿਆ ਗਾ, ਅਸੀਂ ਪੰਜਾਬ ਨੂੰ ਕਦੇ ਨਹੀਂ, ਅਸੀਂ ਤਾਂ ਮੱਛੀ ਦੇ, ਮੁਰਗੀ ਦੇ, ਆਂਡਿਆਂ ਦੇ ਪੈਸੇ ਦੇਵਾਂਗੇ। ਉਹ ਤਾਂ ਜੇ ਪਿਛਲੇ ਪੈਸੇ ਨਹੀਂ ਮੁੜੇ ਤੇ ਇਹਦੇ ਦੇਣੇ ਕਿੱਥੋਂ ਨੇ?
ਹੂੰ ਹੂੰ
ਜਿਹੜਾ ਇਹ ਹੈਗਾ ਗਾ ਬਿਲਕੁਲ ਢਕੌਂਸਲੇਬਾਜ਼ੀ ਹੈ।
ਨਹੀਂ, ਇਹ ਕਿੰਨਾ ਕੁ ਜਾਇਜ਼ ਲੱਗਦੀ ਹੈ ਗੱਲ ਕਿ ਮੁੱਖ ਮੰਤਰੀ, ਜਦੋਂ ਅਸੀਂ ਸਾਰਾ ਟੈਕਸ ਦਿੰਨੇ ਆ ਪੰਜਾਬ ਦੇ ਲੋਕ, ਜੇ ਪੰਜਾਬ ਦੇ ਲੋਕ ਕਿਸੇ ਮੁਸੀਬਤ 'ਚ ਨੇ ਤਾਂ ਉਦੋਂ ਸਰਕਾਰ ਦਾ ਫਰਜ਼ ਬਣਦਾ ਕਿ ਸਰਕਾਰ ਫਿਰ ਲੋਕਾਂ ਤੋਂ ਮੰਗ ਰਹੀ ਹੈ?
ਹਾਂ ਬਿਲਕੁਲ ਸਰ,
ਲੋਕ ਤਾਂ ਆਪਣੇ ਪੱਧਰ ਤੇ ਕਰੀ ਜਾਂਦੇ ਆ ਕੰਮ।
ਫਿਰ ਸਰਕਾਰ ਨੂੰ ਮੰਗਣ ਦੀ ਕੀ ਲੋੜ ਹੈ? ਲੋਕਾਂ ਨੂੰ ਕਹਿ ਦੇ, ਸਰਕਾਰ ਕਹਿ ਦੇ ਕਿ ਭਾਈ ਤੁਸੀਂ ਕਰ ਦਿਓ, ਸਾਡੇ ਤਾਂ ਹੱਥ ਖੜੇ ਨੇ।
ਹੂੰ
ਇਹਨਾਂ ਨੇ ਤਾਂ ਇਹ ਵੀ ਕੀਤਾ ਹੈਗਾ ਕਿ ਜਿਹੜੇ ਲੋਕ ਪੰਜਾਬ ਤੋਂ, ਆਪਣੇ ਮਾਲਵੇ ਤੋਂ ਟਰੈਕਟਰ ਲੈ ਕੇ ਜਾ ਰਹੇ ਸੀ, ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਕੁਝ ਜਿਹੜੇ ਹੈਗੇ ਨੇ ਇਹਨਾਂ ਦੇ, ਵੈਸੇ ਤਾਂ ਸਾਰੇ ਹੀ ਇਹੋ ਜਿਹੇ ਨੇ, ਪਰ ਇਹਨਾਂ ਨੇ ਕੀ ਕੀਤਾ ਕਿ ਤੁਸੀਂ ਝੰਡਾ ਲਾਓ ਆਮ ਆਦਮੀ ਪਾਰਟੀ ਦਾ ਕਿ ਆਮ ਆਦਮੀ ਪਾਰਟੀ ਵੱਲੋਂ ਇਹ ਤੁਹਾਨੂੰ ਰਸਦ ਆ ਰਹੀ ਹੈ। ਇਹਨਾਂ ਦੀਆਂ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਨੇ।
ਹੂੰ ਹੂੰ
ਸੋ ਇਹ ਕੁੱਲ ਮਿਲਾ ਕੇ ਹੜ੍ਹਾਂ ਵਾਲੇ ਮੁੱਦੇ ਨੂੰ ਗਾਇਬ ਕਰਨਾ ਸੀ, ਇਹ ਜਾਣ ਕੇ ਮਸਲਾ ਚਲਾਇਆ ਗਿਆ। ਕਾਹਦਾ ਰੌਲਾ ਹੈ?
ਹੂੰ
ਜੇ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰੀਏ ਤੇ ਆਪਣੇ ਤਾਂ ਪੰਜ ਪਿਆਰੇ ਹੋਏ ਨੇ, ਉਹਨਾਂ ਚੋਂ ਇੱਕੋ ਹੀ ਸੀਗਾ ਪੰਜਾਬ ਦਾ, ਤੇ ਬਾਕੀ ਤਾਂ ਸਾਰੇ ਅਲੱਗ-ਅਲੱਗ ਸਟੇਟਾਂ ਤੋਂ ਸੀ।
ਹੂੰ
ਮੇਰਠ ਤੋਂ ਸੀਗੇ ਤੇ ਕਰਨਾਟਕਾ ਤੋਂ ਸੀ, ਉੜੀਸਾ ਤੋਂ ਸੀਗੇ, ਜਗਨਨਾਥ ਤੋਂ। ਤੇ ਫਿਰ ਆਪਾਂ ਕਿਹਨੂੰ ਕਿਹਨੂੰ ਬਾਹਰ ਕੱਢਾਂਗੇ? ਭਾਈ ਪੀਰ ਬੁੱਧੂ ਸ਼ਾਹ ਜੀ, ਉਹ ਨਾਹਨ ਤੋਂ ਸੀ, ਹਿਮਾਚਲ ਤੋਂ ਸੀਗੇ।
ਹੂੰ
ਭਗਤ ਕਬੀਰ ਜੀ ਨੇ, ਭਗਤ ਰਵਿਦਾਸ ਜੀ ਨੇ ਗਏ, ਉਹ ਵਾਰਾਣਸੀ ਤੋਂ ਨੇ। ਕਿਹਨੂੰ ਕਿਹਨੂੰ ਤੁਸੀਂ ਕਹਿ ਦੋਗੇ?
ਹੂੰ
ਫਿਰ ਤਾਂ ਸਾਰੇ ਪ੍ਰਵਾਸੀ ਨੇ। ਬੰਦਾ ਸਿੰਘ ਬਹਾਦਰ ਉਹ ਵੀ ਇੱਥੋਂ ਦੇ ਨਹੀਂ ਸੀ।
ਹੂੰ ਤੁਸੀਂ ਲੱਖੇ ਸਿਧਾਣੇ ਦੇ ਖਿਲਾਫ ਖੜੇ ਨਜ਼ਰ ਆਉਂਦੇ, ਜਿੱਥੇ ਲੱਖਾ ਸਿਧਾਣਾ ਪੰਜਾਬ ਦੀ ਪੰਜਾਬੀਅਤ ਦੀ ਜਾਂ punjabi ਬਚਾਉਣ ਦੀ ਗੱਲ ਕਰਦਾ ਹੈ, ਤੁਹਾਨੂੰ ਲੱਗਦਾ ਨਹੀਂ ਕਿ ਚੰਗੀ ਗੱਲ ਆ? ਤੁਸੀਂ ਕਹਿੰਦੇ ਹੋ ਕਿ ਨਹੀਂ, ਦਿਮਾਗ ਤੋਂ ਸੋਚਣਾ ਚਾਹੀਦਾ।
ਦੇਖੋ, ਅਸਲ 'ਚ ਵੈਸੇ ਉਹਦੇ ਬਾਰੇ ਗੱਲ ਕਰਨ ਦਾ ਕੋਈ ਐਡਾ ਕੋਈ ਉਹ ਨਹੀਂ ਹੈਗਾ, ਉਹਨੂੰ ਤੂਲ ਦੇਣ ਵਾਲੀ ਆਪਾਂ ਨੂੰ ਉਹਨੂੰ ਕੋਈ ਲੋੜ ਨਹੀਂ ਹੈਗੀ, ਪਰ ਫਿਰ ਵੀ ਚਲੋ ਗੱਲ ਕਰਨੀ ਬਣਦੀ ਹੈ, ਕਿਉਂਕਿ ਉਹ ਬੰਦੇ ਨੇ ਗੰਦ ਜਿਹੜਾ ਪਾਇਆ ਨਾ ਪੰਜਾਬ ਦੇ ਵਿੱਚ, ਫਿਰਕੂ ਗੰਦ ਜਿਹੜਾ ਪਾਇਆ, ਉਹ ਲੱਖਾ ਸਿਧਾਣਾ ਪਾ ਰਿਹਾ।
ਹੂੰ ਹੂੰ
ਕਿਉਂ ਪਾ ਰਿਹਾ ਹੈ? ਉਹਦੇ ਪਿੱਛੇ ਕਾਰਨ ਇੱਕ ਤਾਂ ਇਹ ਹੈਗਾ, ਸਰਕਾਰੀ ਬੰਦਾ, ਮੈਂ ਤਾਂ ਉਹਨੂੰ ਸਰਕਾਰੀ ਬੰਦਾ ਕਹਿਣਾਗਾ, ਸਿਕਿਉਰਿਟੀ ਨਾਲ ਚੱਕੀ ਫਿਰਦਾ।
ਹੂੰ ਨਹੀਂ, ਫਿਰ ਤੁਹਾਨੂੰ ਨਹੀਂ ਮਿਲੀਆਂ ਸਿਕਿਉਰਟੀਆਂ, ਅਗਲੇ ਨੂੰ ਮਿਲ ਗਈ।
ਸਿਕਿਉਰਿਟੀਆਂ ਲੈ ਕੇ ਸਮਾਜ ਸੇਵਾ ਨਹੀਂ ਹੁੰਦੀ ਹੁੰਦੀ। ਨਹੀਂ, ਸਾਨੂੰ ਸਿਕਿਉਰਿਟੀ ਦੀ ਕੀ ਲੋੜ ਆ, ਸਾਨੂੰ ਖਤਰਾ ਹੀ ਕੋਈ ਨਹੀਂ। ਮੈਂ ਹੁਣ ਫਿਰੋਜ਼ਪੁਰ ਜਾ ਕੇ ਆਇਆ, ਹੁਣ ਵੀ ਅੱਗੇ ਵੀ ਜਾਵਾਂਗੇ।
ਹੂੰ
ਆ ਹੁਣ ਵੀ ਉੱਥੇ ਸਾਡੀ ਜਥੇਬੰਦੀ ਉੱਥੇ ਪਹੁੰਚੀ ਹੈਗੀ, ਟਰੈਕਟਰ ਲੈ ਕੇ, ਟਰਾਲੀਆਂ ਲੈ ਕੇ ਪਹੁੰਚੀ ਹੈਗੀ, ਉਹਨਾਂ ਲੋਕਾਂ ਦੀ ਉੱਥੇ ਮਦਦ ਤੇ ਪਹੁੰਚੀ ਹੈ।
ਹੂੰ
ਸਾਨੂੰ ਕੀ ਤੋਂ ਖਤਰਾ ਹੈ? ਉਗਰਾਹਾਂ, ਜੋਗਿੰਦਰ ਉਗਰਾਹਾਂ ਨੇਗੇ, ਕਿਹੜੀ ਸਿਕਿਉਰਿਟੀ ਲੈ ਕੇ ਚੱਲਦੇ ਨੇ?
ਨਹੀਂ, ਉਹਨਾਂ ਨੇ ਸਵਾਲ, ਲੱਖਾ ਸਿਧਾਣਾ ਨੇ ਸਵਾਲ ਚੱਕੇ ਨੇ ਕਿ ਜੋਗਿੰਦਰ ਉਗਰਾਹਾਂ ਜਕਾਰਾ ਨਹੀਂ ਲਾਉਂਦੇ, ਉਹ ਕਹਿੰਦੇ ਮੈਂ ਨਹੀਂ ਲਾਉਂਦਾ।
ਮਨਜੀਤ ਸਿੰਘ ਧਨੇਰ ਨੇ।
ਬੈਠੇ ਤਾਂ ਮੂਹਰੇ ਕਹਿੰਦੇ ਮਤਲਬ ਉਹੀ ਨੇ ਗਾਤਰਾ ਪਾਇਆ ਜਿਨ੍ਹਾਂ ਦੇ ਗੁਰਸਿੱਖ ਬੰਦੇ ਬੈਠੇ ਨੇ।
ਜਿਹੜੇ ਗੁਰਸਿੱਖ ਥੱਲੇ ਬੰਦੇ ਬੈਠੇ ਨੇ, ਜੇ ਉਹ ਇਹ ਗੱਲ ਕਹਿੰਦਾ ਹੈ, ਜਦੋਂ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ, ਫਿਰ ਲੱਖੇ ਨੂੰ ਕੀ ਪ੍ਰੋਬਲਮ ਹੈ?
ਹੂੰ ਹੂੰ
ਜੇ ਥੱਲੇ ਗੁਰਸਿੱਖ ਬੰਦਾ ਬੈਠਾ ਗਾਤਰਾ ਪਾ ਕੇ, ਜੇ ਉਹ ਜੋਗਿੰਦਰ ਉਗਰਾਹਾਂ ਸਾਹਿਬ ਨੂੰ ਸੁਣ ਰਿਹਾ ਹੈ, ਜੇ ਉਹ ਨਹੀਂ ਉਹਦੇ ਤੇ ਕਿੰਤੂ ਪਰੰਤੂ ਕਰਦਾ, ਲੱਖਾ ਕੌਣ ਹੈ?
ਹੂੰ
ਜੇ ਐਡਾ ਹਜੂਮ ਉਹਨਾਂ ਮਗਰ, ਐਡੀ ਵੱਡੀ ਜਥੇਬੰਦੀ ਹੈ, ਲੋਕਾਂ ਦਾ ਇਕੱਠ ਉਹਨਾਂ ਮਗਰ ਤੁਰਦਾ ਹੈ, ਤਾਂ ਫਿਰ ਉਹਨਾਂ ਨੂੰ ਦਿੱਕਤ ਹੋਣੀ ਚਾਹੀਦੀ ਹੈਗੀ ਕਿ ਭਾਈ ਤੁਸੀਂ ਪ੍ਰਧਾਨ ਸਾਹਿਬ, ਤੁਸੀਂ ਸਾਡਾ ਨਾਅਰਾ ਕਿਉਂ ਨਹੀਂ ਬੋਲਦੇ?
ਹੂੰ
ਉਹ ਲੋਕ ਉਹਨਾਂ ਦੇ ਵਿਚਾਰਧਾਰਾ ਦੇ ਮਗਰ ਨੇ ਕਿ ਸਾਂਝੀਵਾਲਤਾ ਦੀ ਜਿਹੜੀ ਵਿਚਾਰਧਾਰਾ ਗਈ, ਬਾਬੇ ਨਾਨਕ ਦੀ ਵਿਚਾਰਧਾਰਾ, ਸਭੇ ਸਾਂਝੀਵਾਲ ਸਦੈਣ।
ਹੂੰ
ਕਿੰਨੀਆਂ ਕੁ ਚੀਜ਼ਾਂ ਇਹਨਾਂ ਨੂੰ ਗਿਣਾਈਏ। ਇਹ ਲੱਖੇ ਸਿਧਾਣੇ ਨੂੰ, ਹੁਣ ਲੱਖੇ ਸਿਧਾਣੇ ਦੀ ਗੱਲ ਸੁਣ ਲਓ। ਲੱਖਾ ਸਿਧਾਣਾ ਕਹਿੰਦਾ ਵੀ ਪ੍ਰਵਾਸੀਆਂ ਨੂੰ ਰੱਖਣਾ ਨਹੀਂ ਚਾਹੀਦਾ, ਆਪਦੀ ਘਲਾੜੀ ਤੇ ਪ੍ਰਵਾਸੀ ਕਿਉਂ ਰੱਖੇ ਨੇ?
ਹੂੰ
ਹੁਣ ਉਹ ਪਿੱਛੇ ਜਿਹੇ ਉਹਨੇ ਜਿਹੜੀ ਸ਼ਬਦਾਵਲੀ ਬੋਲੀ ਹੈਗੀ, ਉਹ ਕਹਿੰਦਾ ਵੀ ਤੁਸੀਂ ਪਹਿਲਾਂ ਤਾਂ ਇਹ ਖੇਤ ਹੁੰਦੇ ਸੀ, ਫਿਰ ਤੁਸੀਂ ਹੁਣ ਇਹ ਚੁੱਲ੍ਹਿਆਂ ਤੱਕ ਲਿਆਂਦੇ ਵੀ ਆਪਦੇ ਜਵਾਈ ਬਣਾ ਲਏ। ਹੁਣ ਲੱਖੇ ਨੂੰ ਅਸੀਂ ਪੁੱਛ ਰਹੇ ਹਾਂਗੇ ਵੀ ਲੱਖਿਆ, ਤੇਰੀ ਜਿਹੜੀ ਘਲਾੜੀ ਦੇ ਉੱਤੇ ਕੰਮ ਕਰਦੇ ਨੇ ਪ੍ਰਵਾਸੀ, ਤੇਰੇ ਕੀ ਲੱਗਦੇ ਨੇ ਉਹ? ਸਾਨੂੰ ਦੱਸੇ ਲੱਖਾ।
ਹੂੰ ਹੂੰ
ਲੱਖੇ ਨੇ ਟੋਟਲੀ ਜਿੰਨਾ ਵੀ ਗੰਦ ਪਾਇਆ, ਲੱਖੇ ਨੇ ਸਿਰਫ ਰਾਜਨੀਤੀ ਜਿਹੜੀ ਇਹਨੇ ਕਰਨੀ ਹੈਗੀ ਵੀ ਮੈਂ MLA ਜਾਂ MP ਬਣ ਜਾ।
ਨਹੀਂ, ਤੁਹਾਨੂੰ ਇਹ ਲੱਗਦਾ, ਤੁਸੀਂ ਕਿਸਾਨ ਲੀਡਰ ਹੋਣ ਦੇ ਨਾਤੇ ਵਿਅਕਤੀਗਤ ਤੌਰ ਤੇ ਇੱਕ ਦੂਜੇ ਨਾਲ ਬਹਿਸਣ ਦੀ ਬਜਾਏ ਤੁਹਾਨੂੰ ਲੱਗਦਾ ਨਹੀਂ ਕਿ ਗਰਾਊਂਡ ਤੇ ਕੰਮ ਹੋਣਾ ਚਾਹੀਦਾ? ਅਸੀਂ ਉਧਰੋਂ ਲੱਖਾ ਸਿਧਾਣਾ ਤੁਹਾਡੇ ਖਿਲਾਫ ਬੋਲ ਰਿਹਾ, ਤੁਸੀਂ ਲੱਖੇ ਸਿਧਾਣੇ ਖਿਲਾਫ ਬੋਲ ਰਹੇ ਹੋ, ਫਿਰ ਗੱਲ ਤਾਂ ਉੱਥੇ ਹੀ ਰਹਿ ਗਈ, ਮਸਲੇ ਲੋਕਾਂ ਦੇ ਖੜੇ ਨੇ।
ਮੈਂ ਉਹੀ ਗੱਲ ਕਰਦਾ ਵੀ ਜਿਹੜਾ ਮਸਲਾ ਪੰਜਾਬ ਦਾ ਚੱਲੀ ਜਾ ਰਿਹਾ, ਚਲੰਤ ਮਸਲਾ ਹੈਗਾ ਵੀ ਹੜ੍ਹ ਹੈਗੇ, ਇਹਦੇ ਤੋਂ ਵੱਡੀ ਹੋਰ ਕਿਹੜਾ ਮਸਲਾ ਹੋ ਸਕਦਾ ਪੰਜਾਬ ਦੇ ਵਿੱਚ?
ਹੂੰ
ਜੇ ਤੁਸੀਂ ਲੱਖੇ ਵਰਗੀ ਕਹਿੰਦੇ ਨੇ ਇਹ ਗੱਲ, ਅਸੀਂ ਵੀ ਕਹਿੰਦੇ ਹਾਂ, ਅਸੀਂ ਮੰਨਦੇ ਹਾਂ ਇਸ ਗੱਲ ਨੂੰ ਵੀ ਪੰਜਾਬ ਹੈ, ਵੀ ਪੰਜਾਬ ਦੇ ਵਿੱਚ ਭਾਈ ਗੁਰੂਆਂ ਪੀਰਾਂ ਦੀ ਧਰਤੀ ਹੈ। ਕੀ ਗੁਰੂਆਂ ਪੀਰਾਂ ਦੀ ਧਰਤੀ ਇਹ ਚੰਦ ਲੋਕ ਜੇ ਪ੍ਰਵਾਸੀ ਆ ਵੀ ਗਏ ਤਾਂ ਉਹਨਾਂ ਦੇ ਆਉਣ ਨਾਲ ਖਤਮ ਹੋ ਜਾਊਗੀ? ਜਿਹੜੇ ਪੰਜਾਬ ਇੱਕ ਰਾਹ ਰਿਹਾ ਹੈ, ਦਰਵਾਜ਼ਾ ਰਿਹਾ ਹੈਗਾ, ਜਦੋਂ ਅਫਗਾਨਿਸਤਾਨ ਤੋਂ, ਈਰਾਨ ਤੋਂ, ਅਰਬ ਤੋਂ ਕਿਹੜੇ ਕਿਹੜੇ ਬਾਬਰ ਸਾਰੇ ਆਏ, ਉੱਥੋਂ ਆਏ ਨੇਗੇ, ਸਿਕੰਦਰ ਵੀ ਉੱਥੋਂ ਆਇਆ ਹੈਗਾ। ਜਦੋਂ ਉਹਨਾਂ ਦੇ ਆਉਣ ਨਾਲ ਕੋਈ ਫਰਕ ਨਹੀਂ ਪਿਆ ਹੈਗਾ, ਤਾਂ ਇਹ ਜੇ ਆ ਵੀ ਗਏ ਪ੍ਰਵਾਸੀ ਮਜ਼ਦੂਰ ਇੱਥੇ ਆ ਕੇ ਆਪਦੀ ਕਿਰਤ ਕਰਦੇ ਨੇ, ਤਾਂ ਕੀ ਦਿੱਕਤ ਹੈ?
ਹੁਣ ਜਿਹੜਾ ਇਹ ਕਹਿੰਦੇ ਨੇਗੇ ਵੀ ਹੁਸ਼ਿਆਰਪੁਰ ਦੇ ਵਿੱਚ ਬੱਚੇ ਨਾਲ ਬਦਫੈਲੀ ਹੋਈ ਆ, ਅਸੀਂ ਕਹਿੰਦੇ ਆ, ਕਿਸਾਨ ਜਥੇਬੰਦੀਆਂ ਕਹਿੰਦੇ ਆ, ਸਾਡੀ ਜਥੇਬੰਦੀ ਵੀ ਕਹਿੰਦੀ ਆ, ਇਹ ਬਹੁਤ ਮਾੜੀ ਗੱਲ ਹੈਗੀ, ਨਹੀਂ ਹੋਣਾ ਚਾਹੀਦਾ। ਜਿਹੜਾ ਇਹ ਤਰ੍ਹਾਂ ਦਾ ਕੁਕਰਮ ਕਰਦਾ ਹੈ ਉਹਨੂੰ ਸਖਤ ਸਜ਼ਾ ਹੋਣੀ ਚਾਹੀਦੀ ਹੈਗੀ। ਦੂਜੀ ਗੱਲ, ਮਹਿਲ ਕਲਾਂ ਦੇ ਵਿੱਚ ਕਿਰਨਜੀਤ ਕੌਰ ਦਾ ਰੇਪ ਹੋਇਆ ਸੀ 1997-98 ਦੀ ਗੱਲ ਆ। ਉਹਦੇ ਵਿੱਚ 5 ਤਾਂ ਫਿਰ ਪੰਜਾਬੀ ਸੀ, ਫਿਰ ਉਹ ਕਿੱਥੋਂ ਸੀਗੇ? ਪੰਜਾਬ ਦੀ ਸੀਗੇ। ਪੰਜਾਬ ਦਿਆਂ ਨੇ ਉਹਨਾਂ ਨੇ ਰੇਪ ਕੀਤਾ, ਉਹਨੂੰ ਆਪਦੀ ਹਵਸ ਦਾ ਸ਼ਿਕਾਰ ਬਣਾਇਆ, ਉਹ ਪੰਜਾਬੀ ਸੀਗੇ। ਫਿਰ ਉਹਨਾਂ ਬਾਰੇ ਤੁਸੀਂ ਕਿਉਂ ਨਹੀਂ ਬੋਲਦੇ? ਫਰੀਦਕੋਟ ਦੇ ਨੇੜੇ ਇੱਕ ਬੱਚੇ ਨਾਲ, 6 ਸਾਲ ਦੇ ਬੱਚੇ ਨਾਲ 3 ਪੰਜਾਬੀਆਂ ਨੇ ਰੇਪ ਕਰਤਾ, ਉਦੋਂ ਪੰਜਾਬੀਆਂ ਤੇ ਉਹ ਰੂਲ ਕਿਉਂ ਨਹੀਂ ਲਾਗੂ ਹੁੰਦਾ? ਯੂਕੇ ਦੇ ਵਿੱਚ ਇੱਕ ਪੰਜਾਬੀ ਮੁੰਡੇ ਨੇ 6 ਸਾਲ ਦੀ ਜਾਂ 14 ਸਾਲ ਦੀ ਕੁੜੀ ਦੇ ਨਾਲ ਰੇਪ ਕਰਤਾ, ਉਦੋਂ ਤੁਸੀਂ ਕਿਉਂ ਨਹੀਂ ਬੋਲਦੇ? ਇਹ ਜਿਹੜੇ ਮੁਜ਼ਾਹਰੇ ਕਰ ਰਹੇ ਨੇ, ਇਹਨਾਂ ਨੂੰ ਇਹ ਸੋਚਣਾ ਚਾਹੀਦਾ ਪੰਜਾਬ ਤਾਂ ਸਾਂਝੀਵਾਲਤਾ ਦਾ ਸੰਦੇਸ਼ ਹਮੇਸ਼ਾ ਦਿੰਦਾ ਆ।
ਨਹੀਂ, ਸਾਂਝੀਵਾਲਤਾ ਦਾ ਸੰਦੇਸ਼ ਆਪਣੀ ਜਗ੍ਹਾ ਤੇ ਆ। ਉਹ ਕਹਿੰਦੇ ਕਿ ਕਾਨੂੰਨ ਬਣਨਾ ਚਾਹੀਦਾ, ਜਦੋਂ ਬਾਕੀ ਰਾਜਾਂ ਦੇ ਵਿੱਚ ਕਾਨੂੰਨ ਹੈ ਕਿ ਜ਼ਮੀਨ ਨਹੀਂ ਲੈ ਸਕਦੇ, ਉਹਦੇ ਚੈੱਕ ਹੈਗਾ ਕਿ ਬੰਦਾ ਕਿੱਥੋਂ ਆਇਆ, ਕਿੱਥੋਂ ਦਾ ਰਹਿਣ ਵਾਲਾ, ਕੋਈ ਅਪਰਾਧ ਤਾਂ ਨਹੀਂ ਕੀਤਾ ਹੋਇਆ। ਇਹ ਉਹ ਇਸ ਗੱਲ ਤੇ ਕਹਿ ਰਹੇ ਨੇ।
ਕੀ ਲੱਖੇ ਨੇ ਆਪਦੀ ਕਲਾੜੀ ਤੇ ਜਿਹੜੇ ਬੰਦੇ ਰੱਖੇ ਸੀ, ਜਿਹੜੇ ਪ੍ਰਵਾਸੀ ਰੱਖੇ ਸੀ, ਕੀ ਉਹਨਾਂ ਦੀ ਵੈਰੀਫਿਕੇਸ਼ਨ ਕਰਾਈ?
ਨਹੀਂ, ਉਹ ਇੱਕ ਇੰਟਰਵਿਊ 'ਚ ਗੱਲ ਕਹਿੰਦੇ ਨਜ਼ਰ ਆਇਆ ਕਿ ਮੈਂ ਨਹੀਂ ਕਰਾ ਸਕਿਆ।
ਹਾਂ, ਨਹੀਂ ਕਰਾ ਕਿਉਂ ਨਹੀਂ ਸਕਿਆ ਫਿਰ? ਜੇ ਤੂੰ ਰੂਲ ਰੈਗੂਲੇਸ਼ਨ ਦੀ ਗੱਲ ਕਰਦਾ ਤਾਂ ਤੂੰ ਪੂਰਾ ਕਰ ਖਾਨਾ, ਤੂੰ ਐਗਜ਼ਾਮਪਲ ਸੈੱਟ ਕਰ ਵੀ ਮੈਂ ਭਾਈ ਕਰਵਾਈ ਹੈਗੀ ਵੈਰੀਫਿਕੇਸ਼ਨ, ਤੁਸੀਂ ਵੀ ਕਰਵਾਓ ਇਹਨਾਂ ਦੀ। ਇਹਦੇ ਵਿੱਚ ਕੀ ਵੱਡੀ ਗੱਲ ਹੈਗੀ? ਤਾਂ ਤੂੰ ਕਰਵਾਉਂਦਾ, ਐਗਜ਼ਾਮਪਲ ਸੈੱਟ ਕਰ ਤੂੰ ਆਪਦੀ। ਸੋ ਇਹ ਜਿਹੜੀ ਗੱਲ ਹੈਗੀ, ਹਰੇਕ ਵਾਰੀ ਪੰਜਾਬੀ ਦੀ ਗੱਲ ਕਰਨੀ ਵੀ ਬੋਰਡਾਂ ਤੇ ਕੂਚੀ ਫੇਰਤੀ, ਫਿਰ ਸਰਬਹਿਤਕਾਰੀ ਸਕੂਲ ਦੇ ਵਿੱਚ ਰਾਮਪੁਰੇ ਜਾ ਕੇ ਬੋਲਿਆ ਕਿ ਇਹ ਤਾਂ ਜੀ ਆਰਐਸਐਸ ਦੇ ਸਕੂਲ ਨੇਗੇ। ਮੰਨ ਲਿਆ ਜਮਾ ਆਰਐਸਐਸ ਦੇ ਸਕੂਲ ਨੇ, ਤਾਂ ਸਰਕਾਰ ਹੀ ਆਰਐਸਐਸ ਦੀ ਹੈਗੀ। ਤੂੰ ਸਰਕਾਰ ਨੂੰ ਘੇਰ। ਜੇ ਕਾਨੂੰਨ ਬਣਾਉਣਾ ਹੈ, ਤੂੰ ਲੋਕਾਂ ਦੀਆਂ ਰੇਹੜੀਆਂ ਭੰਨਣ ਦੀ ਬਜਾਏ ਤੂੰ ਇਕੱਠ ਵੱਡਾ ਰੱਖ ਕੇ ਇੱਕ ਅੰਦੋਲਨ ਕਰ, ਸੰਘਰਸ਼ ਕਰ, ਸਰਕਾਰ ਦੇ ਧਰਨਾ ਲਾ ਕਿ ਕਾਨੂੰਨ ਬਣਾਓ ਕਿ ਇੱਥੇ ਤੁਸੀਂ ਪ੍ਰਾਪਰਟੀ ਨਹੀਂ ਲੈ ਸਕਦੇ। ਤੁਸੀਂ ਕਿਸੇ ਦੀ ਰੇਹੜੀ, ਕਿਸੇ ਨੂੰ ਕੁੱਟ ਕਟਾਪਾ ਕਰ ਦੇਣਾ, ਤੇਰੇ ਇਹਨਾਂ ਬਿਆਨਾਂ ਨੇ ਲੱਖਿਆ ਇਹ ਜਿਹੜਾ ਐਡਾ ਲੋਕਾਂ ਦੇ ਵਿੱਚ ਡਰ ਖੜਾ ਕਰਤਾ, ਇਹ ਬਹੁਤ ਭਿਆਨਕ ਹੋਣਾ ਹੈਗਾ। ਪੰਜਾਬ ਤੋਂ ਬਾਹਰ ਬੈਠੇ ਪੰਜਾਬੀਆਂ ਲਈ ਬਹੁਤ ਘਾਤਕ ਸਾਬਤ ਹੋਊਗਾ ਇਹ।
ਜੀ, ਪਰ ਕਿਸਾਨ ਜਥੇਬੰਦੀਆਂ ਕੀ ਕਰ ਰਹੀਆਂ ਨੇ ਇਸ ਮਸਲੇ ਤੇ? ਜਦੋਂ ਪੰਜਾਬ 'ਚ ਪੂਰਾ ਤੁਸੀਂ ਬਿਆਨ ਤਾਂ ਦੇ ਦਿੱਤਾ, ਗਰਾਊਂਡ ਤੇ ਕੀ ਕਰ ਰਹੀਆਂ?
ਗਰਾਊਂਡ ਤੇ ਅਸੀਂ ਹੜ੍ਹ ਪੀੜਤਾਂ ਲਈ ਚੱਲੀ ਜਾ ਰਿਹਾ ਹੈ, ਰਸਦ ਇਕੱਠੀ ਹੋ ਰਹੀ ਹੈ, ਉਹਨਾਂ ਲਈ ਬੀ ਇਕੱਠੇ ਹੋ ਰਹੇ ਨੇਗੇ, ਉਹਨਾਂ ਦੇ ਲਈ ਤੇਲ ਦੀ ਸੇਵਾ ਹੋ ਰਹੀ ਹੈਗੀ ਵੀ ਤੇਲ ਇਕੱਠਾ ਕਰਨਾ ਗਾ, ਵਾਹੁਣੇ ਨੇਗੇ ਵਾਹਣ ਕਿਵੇਂ ਤਿਆਰ ਕਰਨੇ ਨੇ, ਤੇ ਨਾਲ ਦੀ ਨਾਲ ਮਜ਼ਦੂਰਾਂ ਲਈ ਉਹਨਾਂ ਲਈ ਕੱਪੜਿਆਂ ਦਾ, ਰਾਸ਼ਨ ਦਾ ਸਾਰਾ ਪ੍ਰਬੰਧ ਹੋ ਰਿਹਾ ਹੈਗਾ ਕਿ ਉਹਨਾਂ ਦੇ ਘਰਾਂ ਨੂੰ ਕਿਵੇਂ ਦੁਬਾਰਾ ਫੇਰ ਸੰਜੀਵ ਕਰੀਏ ਆਪਾਂ। ਸੋ ਇਹ ਮੁਹਿੰਮ ਤਾਂ ਸਾਡੀ ਜਿਹੜੀ, ਜਿਵੇਂ ਇਹ ਕਹਿ ਦਿੰਦਾ ਕਿ ਕਾਮਰੇਡ ਨੇ ਜੀ, ਇਹ ਨੇ ਜੈਕਾਰੇ ਨਹੀਂ ਬੁਲਾਉਂਦੇ ਜੀ ਕਾਮਰੇਡ, ਉਹ ਜਿਹੜੇ ਭਾਈ ਉਹ ਲੋਕ ਨੇਗੇ, ਉਹ ਸੰਘਰਸ਼ੀ ਲੋਕ ਨੇਗੇ, ਗਰਾਊਂਡ ਤੇ ਕੰਮ ਕਰਦੇ ਨੇ ਉਹ।
ਸਾਡਾ ਕੰਮ ਗਰਾਊਂਡ ਤੇ ਬੋਲੂਗਾ, ਨਾ ਕਿ ਸੋਸ਼ਲ ਮੀਡੀਆ ਤੇ ਭੰਡੀ ਪ੍ਰਚਾਰ ਕਰਨ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ। ਸਾਡਾ ਕੰਮ ਹੈ, ਸਾਡਾ ਕੰਮ ਸੰਘਰਸ਼ ਕਰਨਾ। ਅਸੀਂ ਸੰਘਰਸ਼ ਕਰ ਰਹੇ ਹਾਂ, ਪਹਿਲੇ ਦਿਨ ਤੋਂ ਲੱਗੇ ਹੋਏ ਆਂਗੇ ਤੇ ਟਿਲ ਜਿੰਨਾ ਟਾਈਮ ਇਹ ਕੰਮ ਸੰਘਰਸ਼ ਸਾਡਾ ਹਜੇ ਕੀ ਹੈ, ਹਜੇ ਤਾਂ ਸਰਕਾਰ ਦੇ ਖਿਲਾਫ ਹੋਰ ਸੰਘਰਸ਼ ਕਰਨਾ ਪਊਗਾ। ਹਜੇ ਪਹਿਲਾਂ ਨੇ 2023 ਵਾਲੇ ਪੈਸੇ ਨਹੀਂ ਦਿੱਤੇ ਉਹਨੇ ਭਗਵੰਤ ਮਾਨ ਨੇ, ਤਾਂ ਹਜੇ ਤਾਂ ਧਰਨਾ ਹੋਰ ਵੱਡਾ ਲੱਗੂ, ਇਹ ਤਾਂ ਵੱਡਾ ਸੰਘਰਸ਼ ਬਣਨਾ। ਸੋ ਇਹਨੂੰ ਤਾਰਪੀਡੋ ਕਰਨ ਵਾਸਤੇ ਲੱਖੇ ਸਿਧਾਣੇ ਵਰਗੇ ਇਹੋ ਜਿਹੇ ਜਿਹੜੇ ਹੋਰ ਫਿਰਕੂ ਲੋਕ ਨੇਗੇ, ਜਿਹੜੇ ਕਿ ਧਰਮ ਦਾ ਸਹਾਰਾ ਲੈ ਕੇ ਵਿੱਚ ਬੋਲਦੇ ਨੇ, ਉਹ ਪੰਜਾਬ ਨੇ ਉਹਨਾਂ ਨੂੰ ਕਦੇ ਕਬੂਲ ਨਹੀਂ ਕੀਤਾ। ਲੱਖੇ ਦੀ ਇਸ ਮੁਹਿੰਮ ਨੂੰ ਕਦੇ ਕਾਮਯਾਬ ਨਹੀਂ ਹੋਣ ਦੇਵਾਂਗੇ। ਅਸੀਂ ਠੋਕ ਕੇ ਕਹਿੰਦੇ ਆਂਗੇ, ਲੱਖਾ ਓਪਨ ਡਿਬੇਟ ਲਈ ਸਾਡੇ ਨਾਲ ਜਦੋਂ ਮਰਜ਼ੀ ਕੰਟੈਕਟ ਕਰ ਲੇ, ਤੈਨੂੰ ਦਲੀਲ ਨਾਲ ਜਵਾਬ ਦੇਵਾਂਗੇ।
ਜੀ।
ਅਸੀਂ ਤੁਹਾਡੇ ਮਾਧਿਅਮ ਦੇ ਨਾਲ ਇੱਕੋ ਹੀ ਗੱਲ ਕਹਿਣੀ ਚਾਹਾਂਗੇ ਕਿ ਜਿੰਨੇ ਵੀ ਤੁਸੀਂ ਸੰਘਰਸ਼ੀ ਲੋਕੋ, ਪੰਜਾਬ ਦੇ ਲੋਕੋ, ਉੱਠੋ, ਸੰਘਰਸ਼ ਕਰੀਏ ਤੇ ਇਹ ਸਰਕਾਰਾਂ ਦੀ, ਇਹੋ ਜਿਹੇ ਫਿਰਕੂ ਲੋਕਾਂ ਦੀ, ਲੜਾਉਣ ਵਾਲੇ ਲੋਕਾਂ ਦੀ ਆਪਾਂ ਸੰਘੀ ਨੱਪ ਲਈਏ, ਇਹਨਾਂ ਦੀ ਨਾਸੀ ਧੂਆਂ ਲਿਆ ਦਈਏ। ਪੰਜਾਬ ਨੇ ਇਸ ਤਰ੍ਹਾਂ ਦੇ ਫਿਰਕੂ ਲੋਕ ਕਦੇ ਕਬੂਲ ਨਹੀਂ ਕੀਤੇ। ਤੇ ਮੈਂ ਅਖੀਰ ਦੇ ਵਿੱਚ ਇਹੀ ਕਹਿਣਾ ਚਾਹੂੰਗਾ ਕਿ ਵੀ ਜਿੰਨੇ ਵੀ ਕਿਸਾਨ ਨੇ, ਮਜ਼ਦੂਰ ਨੇ, ਮਿਹਨਤਕਸ਼ ਲੋਕ ਨੇ, ਇੱਕ ਹੋਈਏ ਤੇ ਆਪਾਂ ਸੰਘਰਸ਼ ਤੇ ਮੋਰਚੇ ਵੱਡੇ ਵੱਡੇ ਲਾਈਏ ਤੇ ਆਪਾਂ ਇੱਕ ਪੰਜਾਬ ਨੂੰ, ਆਪਾਂ ਦੇਸ਼ ਨੂੰ ਸੋਹਣਾ ਬਣਾਈਏ।
ਜੀ, ਬਹੁਤ ਬਹੁਤ ਸ਼ੁਕਰੀਆ ਪ੍ਰਦੀਪ, ਇਸ ਪ੍ਰੋਗਰਾਮ ਚ ਆਏ, ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ, ਧੰਨਵਾਦ।
ਧੰਨਵਾਦ, ਧੰਨਵਾਦ ਜੀ।